ਪਾਉਂਦੀ ਫਿਰੇ ਜਵਾਨੀ।
ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ।
ਭਾਈ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਆ, ਘੁੰਮ ਫਿਰ ਕੇ।
ਉਧਰ ਦਿਲਾਵਰ ਲਹਿਰਾ ਸਾਡੇ ਉੱਘੇ ਯੂਥ ਦੀ ਕਹਿੰਦੇ ਜਿੰਦ ਜਾਨ ਹੈ ਕਾਂਗਰਸ ਤੇ ਦਿਲਾਵਰ ਸਿੰਘ ਜੀ ਲਹਿਰਾ, ਉਹਨਾਂ ਵੱਲੋਂ ਪੰਜਾਬੀ ਬੋਲਾਂ ਦੇ ਲਈ ਸਤਿਕਾਰ ਹੈ। ਉਧਰ ਜਸ਼ਮਨ ਲਹਿਰਾ ਸਾਡਾ ਵੀਰ, ਬਹੁਤ ਬਹੁਤ ਸਤਿਕਾਰ। ਜਸ਼ਨ ਲਹਿਰੇ ਦੇ ਜਿੰਨੇ ਯਾਰ ਦੋਸਤ ਪੁੱਜੇ, ਧੰਨਵਾਦ ਹੈ। ਇਧਰ ਕਹਿੰਦੇ ਸਾਡਾ ਵੀਰ ਖੇੜੇ ਵਾਲਾ ਹੈ, ਉਹਦਾ ਵੀ ਧੰਨਵਾਦ ਹੈ। ਪਰ ਇਧਰ ਇਹ ਬੱਲੇ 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 ਬੱਲੇ।
ਆਹੇ, ਵਾਕਿਆ ਕਹਿੰਦੇ ਮੱਲ ਯੁੱਧ ਇਹਨਾਂ ਗੱਭਰੂਆਂ ਦਰਮਿਆਨ ਚੱਲਦੀ ਕੁਸ਼ਤੀ ਦਾ, ਕਹਿੰਦਾ ਮੁੜਕੋ ਮੁੜਕੀ ਹੋ ਗਿਆ, ਵੇਖੋ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ।
ਕਿ ਚੜ੍ਹਦੀ ਉਮਰ ਗਰਮ ਖੂਨ,
ਲਲਕਾਰੇ ਤਾਂ ਵੱਜਦੇ,
ਉਹ ਰਾਜੇ ਖੇਲੇ ਅੜਬ ਪੰਜਾਬੀ, ਉਹ ਰਾਜੇ ਖੇਲੇ ਅੜਬ ਪੰਜਾਬੀ।
ਡਰ ਕੇ ਨਹੀਂ ਭੱਜਦੇ।
ਔਰ ਡਰ ਕੇ ਨਹੀਂ ਉਹ ਭੱਜਦੇ। ਉਧਰ ਗੋਰਾ ਮਨਿੰਦਰ ਖੇੜਾ, ਹਰਪ੍ਰੀਤ ਕੋਚ, ਹੈਪੀ ਖੇੜਾ ਤੇ ਜਸ਼ਨ ਖੇੜਾ, ਨਾਲ ਹੈਰੀ ਪੰਧੇਰ, ਖੁਸ਼ੀਆ ਰਵੀ ਔਲਖ, ਉਹਨਾਂ ਦਾ ਧੰਨਵਾਦ ਹੈ। ਇਧਰ ਸਿਰੇ ਦੀ ਕੁਸ਼ਤੀ ਹੈ, ਆਓ ਸਿਰੇ ਦੀ ਕੁਸ਼ਤੀ ਸੁੱਖੇ ਲਹਿਰੇ ਦਾ ਬਹੁਤ ਬਹੁਤ ਧੰਨਵਾਦ ਹੈ। ਐਨ ਰੰਗੀਆਂ ਵਾਲੇ ਰੂਬਲ ਦੇ ਦਿਲ ਜਿੱਤੇ ਪਏ ਹੈ।
ਭਾਈ ਦਰਸ਼ਕੋ, ਆਏ ਹਾਏ,
ਆਏ ਹਾਏ,
ਭਾਈ ਦਰਸ਼ਕ ਵੀਰੋ, ਜੇ ਆਹੀ ਕੁਸ਼ਤੀ ਆਪਾਂ ਕਿਤੇ ਮਹਾਰਾਸ਼ਟਰ ਦੇ ਵਿੱਚ ਕਰਵਾਈਏ ਤਾਂ 10-10 ਲੱਖ ਤੋਂ ਘੱਟ ਨਹੀਂ ਹੋਣੀਆਂ, ਜਿਹੜੀਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਹੀਆਂ ਨੇ।
ਵਾਹ ਬਈ ਵਾਹ, ਵਾਹ ਬਈ ਵਾਹ। ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ।
ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਉਹ ਘਰ ਦੀ ਲੜਾਈ ਗੱਲ ਆਮ ਮਹਿਲੀ ਵਾਲਿਆ,
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ,
ਕਿ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ।
ਅਲ ਜਾਂਦੇ ਨੇ।
ਕਹਿੰਦਾ ਚੈੱਕ ਕਰੀ ਇਤਿਹਾਸ, ਕਿੰਨੇ ਯਾਰ ਬੰਦੇ, ਉਹ ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ,
ਕਿੰਨੇ ਯਾਰ ਬੇਲੀ ਖਾਸ ਔਰ ਸਾਡੇ ਬੱਲੇ ਯਾਰ ਕਾਲ ਬੋਲੇ ਨਵਜੋਤ।
ਉਹ ਲਹਿਰੇ ਵਾਲਿਆਂ ਦੇ ਰਿਕਾਰਡ ਬੋਲਦੇ।
ਵਾਹ ਬਈ। ਏ ਲੈ ਵੀ ਲੈ ਯਾਰੋ, ਬਾਕੀ ਸਵਾਦ ਆਉਣਾ ਕਿ ਨਹੀਂ ਫਿਰ? ਉਹ ਤਾੜੀ ਨਹੀਂ ਤਾੜਾ ਵੱਡਾ ਸਾਰਾ।
ਉਹ ਵੱਡਾ ਧੰਨਵਾਦ ਕਨ੍ਹਈਆ ਜੀ ਲਹਿਰੇ ਵਾਲੇ, ਉਹਨਾਂ ਵੱਲੋਂ ਵੀ ਰੂਬਲ ਦੇ ਲਈ ਵੱਡੇ ਮਾਣ ਸਨਮਾਨ ਦਿੱਤੇ ਜਾਣੇ ਆ। ਨਾਲੇ ਸਰਪੰਚ ਜਗਦੇਵ ਸਿੰਘ ਜੀ ਲਹਿਰਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ।
ਬਹੁਤ ਬਹੁਤ ਧੰਨਵਾਦ ਹੈ ਸਰਪੰਚ ਜਗਦੇਵ ਸਿੰਘ ਲਹਿਰਾ ਜੀ, ਬਹੁਤ ਬਹੁਤ ਧੰਨਵਾਦ ਹੈ, ਸਤਿਕਾਰ ਹੈ ਜੱਟ ਭਲਵਾਨ ਦੀਆਂ ਦਾ ਧੰਨਵਾਦ ਹੈ।
ਭਾਈ ਚੰਨੀ ਖੇੜਾ USA, ਜਿਸ ਵੀਰ ਵੱਲੋਂ ਰੂਬਲ ਲਈ 16,000 ਦਿੱਤਾ ਜਾਣਾ, ਰੂਬਲ ਨੂੰ 16,000 ਦਿੱਤਾ ਜਾਣਾ, ਇਹ ਵੀ ਨੋਟ ਕਰਦੇ ਜਾਈਏ।
ਹੋ ਗਿਆ ਟਾਈਮ ਮੰਗਲ ਬਾਈ, ਹੋ ਗਿਆ ਟਾਈਮ।
ਉਧਰ ਸਿੰਦਾ ਲਹਿਰਾ, ਬਹੁਤ ਬਹੁਤ ਧੰਨਵਾਦ ਹੈ ਜਗਦੇਵ ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਹਿੰਦਾ ਲੋਕੀ ਲੱਖ ਬਦਮਾਸ਼ੀ ਕਰਦੇ, ਸਾਰੇ ਪੁਲਿਸ ਦੇ ਪੱਟੇ ਪੈਣ ਤੋਂ ਡਰਦੇ, ਸੱਚ ਵਿੱਚ।
ਆਉਣ ਵਾਲਾ।